ਆ ਵਾਹਿਗੁਰੂ ਜੀ ਕੀ ਫਤਿਹ। ਆਪਣੇ ਇਨਸਾਨੀਅਤ ਦੀ ਸੇਵਾ ਗਰੁੱਪ ਗੁਰਾਇਆਂ ਵਾਲਾ ਹੁਣ ਇਸ ਟਾਈਮ ਸਿੰਘਪੁਰਾ ਪਹੁੰਚ ਗਿਆ ਹੈ। ਇੱਥੋਂ ਪੰਜ ਕਿਲੋਮੀਟਰ ਤੇ ਅੱਗੇ ਜਿਹੜਾ ਅਜਨਾਲੇ ਦੇ ਅੱਗੇ ਜਾ ਕੇ ਜਿਹੜਾ ਬੰਨ ਟੁੱਟਾ ਸੀ, ਅਸੀਂ ਉੱਥੇ ਪਹੁੰਚਣ ਵਾਲੇ ਹਾਂ, ਕਿਉਂਕਿ ਇੱਥੋਂ ਅੱਗੇ ਟਰੱਕ ਨਹੀਂ ਜਾ ਸਕਦਾ। ਤੇ ਅਸੀਂ ਇੱਥੇ ਦੀ ਲੋਕਲ ਸੰਗਤ ਸਾਨੂੰ ਮਿਲੀ ਆ, ਉਹ ਟਰਾਲੀ ਲੈ ਕੇ ਆ ਰਹੀ ਆ। ਉਹਦੇ 'ਚ ਆਪਾਂ ਜਿਹੜਾ ਲੰਗਰ ਲਿਆਂਦਾ ਆ, ਉਹ ਲੰਗਰ ਤੇ ਜਿਹੜਾ ਆਪਾਂ ਕੋਲ ਰਾਸ਼ਨ ਸੀਗਾ, ਉਹ ਉਹਦੇ 'ਚ ਰੱਖ ਕੇ ਆਪਾਂ ਅੱਗੇ ਜਾਣਾ ਹੈ। ਜਿਹੜਾ ਲੰਗਰ ਆ, ਉਹ ਆਪਾਂ ਬੰਨ ਤੇ ਸੰਗ- ਸ- ਜਿਹੜੀ ਸੰਗਤ ਲੱਗੀ ਹੈ, ਉਹ ਉਹਦੇ ਵਿੱਚ ਵਰਤਾਉਣਾ ਹੈ। ਤੇ ਜਿਹੜਾ ਰਾਸ਼ਨ ਹੈ, ਉਹ ਕਈ ਪਿੰਡਾਂ ਹਜੇ ਘਰ ਡੁੱਬੇ ਬੈਠੇ ਆ, ਉਹਨਾਂ 'ਚ ਪਾਣੀ ਆ ਘਰਾਂ ਦੇ ਵਿੱਚ, ਉਹ ਬੰਦੇ ਛੱਤਾਂ ਤੇ ਬੈਠੇ ਆ, ਤੇ ਉਹ ਆਪਾਂ ਸਾਰੇ ਸੇਵਾਦਾਰਾਂ ਨੇ ਲਾ ਕੇ ਮੋਢਿਆਂ ਤੇ ਆਪਣੇ ਰੱਖ ਕੇ ਨਾ ਲੰਗਰ ਉਹ ਘਰਾਂ ਦੇ ਵਿੱਚ ਪਹੁੰਚਾਉਣਾ ਹੈ। ਤੋ ਮੈਂ ਆਪਣੀ ਸੰਗਤ ਨੂੰ, ਆਪਣੇ ਏਰੀਆ ਨੂੰ ਫੇਰ ਇੱਕ ਅਪੀਲ ਵੀ ਕਰਦਾ ਕਿ ਇਹ ਜਿਹੜਾ ਕੰਮ ਆ, ਹਜੇ ਦੋ ਤਿੰਨ ਮਹੀਨੇ ਤੱਕ ਸੌਖਾ ਨਹੀਂ ਹੋ ਸਕਦਾ, ਕਿਉਂਕਿ ਸਾਰਾ ਦੇਖ ਰਿਹਾ ਦੇਖ ਲਿਆ ਸੀ ਆਪਣੇ ਗਰਾਊਂਡ ਲੈਵਲ ਤੇ ਕਿ ਫਸਲਾਂ ਸਾਰੀਆਂ ਟੋਟਲੀ ਡੁੱਬੀਆਂ ਪਈਆਂ। ਤੇ ਜਦੋਂ ਪਾਣੀ ਸੁੱਕੇਗਾ ਨਾ, ਇੱਥੇ ਇੱਥੇ ਜਿਹੜੀ ਮਿੱਟੀ, ਰੇਤਾ ਜੇ ਜਿਹੜੀ ਗਾਰਾ ਜਿਹਾ ਬਣਿਆ ਹੋਇਆ, ਇਹ ਸਾਰਾ ਫਸਲ ਨੂੰ ਦੱਬ ਲੈਣਾ। ਬਾਅਦ ਵਿੱਚ ਆਪਾਂ ਨੂੰ ਇਹਨਾਂ ਦੇ ਵਿਚਾਰੇ ਕਾਸ਼ਤਕਾਰ ਜਿਹੜੇ ਵੀ ਹੈਗੇ, ਖੇਤੀ ਵਾਲੇ ਵੀ, ਇਹਨਾਂ ਨੂੰ ਆਪਾਂ ਤੋਂ ਤੇਲ ਦੀ ਆਸ ਆ, ਟਰੈਕਟਰਾਂ ਦੀ ਹੋ ਸਕਦਾ ਲੋੜ ਪਵੇ, ਆਪਾਂ ਟਰੈਕਟਰ ਵੀ ਲਿਆ ਕੇ ਇਹਨਾਂ ਦੀ ਜਿੱਥੇ ਕੋਈ ਵਹਾਈ ਜਾਂ ਕੋਈ ਫਸਲ ਲਈ ਜਿਹੜੇ ਕੰਮ ਲਈ ਚਾਹੀਦੀ, ਉਹ ਵੀ ਆਪਾਂ ਲੈ ਕੇ ਆਉਣਾ ਪੈਣਾ ਆਪਾਂ ਨੂੰ। ਤੋਂ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਅਜੇ ਆਪਾਂ ਇਸ ਨੂੰ ਇਸ ਦੀ ਇਹ ਨਾ ਸੋਚੀਏ ਕਿ ਆਪਾਂ ਫਤਿਹ ਕਰ ਲਈ, ਅਜੇ ਆਪਾਂ ਨੂੰ ਇਸ ਟੈ- ਇਸ ਕੰਮ ਲਈ ਲੰਬੇ ਚੱਲਣਾ ਪੈਣਾ। ਸੋ ਸੰਗਤ ਨੂੰ ਬੇਨਤੀ ਆ ਕਿ ਕੁਛ ਨਾ ਕੁਛ ਆਪਣਾ ਜ਼ਰੂਰ ਥੋੜਾ ਪਾਣੀ, ਤੇਲ, ਪੈਸਾ, ਇਹ ਵਗੈਰਾ ਚੀਜ਼ਾਂ ਇਦਾਂ ਦਾ ਆਪਣਾ ਜਮ੍ਹਾਂ ਕਰਦੇ ਰਹੋ, ਤਾਂ ਕਿ ਆਪਾਂ ਨੂੰ ਜਿੱਦਾਂ ਜਿੱਦਾਂ ਇੱਥੇ ਸੰਗਤ ਨੂੰ ਲੋੜ ਪੈਂਦੀ ਆ, ਉਸ ਹਿਸਾਬ ਨਾਲ ਆਪਾਂ ਲਿਆ ਕੇ ਉਹ ਵਸਤਾਂ ਜਾਂ ਤੇਲ, ਪਾਣੀ ਜਾਂ ਪੈਸਾ ਹੈ, ਉਹ ਆਪਾਂ ਸੰਗਤ ਦੇ ਨਾਲ ਕਰਕੇ ਤੇ ਉਹਨਾਂ ਦਾ ਕੰਮ ਆਪਾਂ ਉਹਨਾਂ ਦੀ ਜ਼ਿੰਦਗੀ ਅਸਲੀ ਲੀਹ ਤੇ ਲੈ ਕੇ ਆਈਏ। ਸੋ ਬੇਨਤੀ ਜ਼ਰੂਰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।